ਆਪਣੇ ਸਕੂਲ ਦੇ ਪ੍ਰਿੰਸੀਪਲ ਨੂੰ ਜੁਰਮਾਨਾ ਮਾਫੀ ਲਈ ਪੱਤਰ ਲਿਖੋ। ਜੁਰਮਾਨਾ ਮਾਫੀ ਦਾ ਪੱਤਰ ਲਿਖਣ ਲਈ ਸਭ ਤੋਂ ਪਹਿਲਾਂ ਆਪਾਂ ਖੱਬੇ ਪਾਸੇ ਲਿਖਾਂਗੇ ਸੇਵਾ ਵਿਖੇ, ਫਿਰ ਅਗਲੀ ਲਾਈਨ ਦੇ ਵਿੱਚ ਪ੍ਰਿੰਸੀਪਲ ਸਾਹਿਬ ਜੀ ਜਾਂ ਪ੍ਰਿੰਸੀਪਲ ਸਾਹਿਬਾ ਜੀ, ਫਿਰ ਕੌਮਾ, ਫਿਰ ਆਪਣੇ ਸਕੂਲ ਦਾ ਨਾਮ, ਜਿਵੇਂ Sacred Heart Convent School, Jagraon. ਸ਼ਹਿਰ ਦੇ ਨਾਮ ਤੋਂ ਬਾਅਦ ਆਪਾਂ ਡੰਡੀ ਪਾਵਾਂਗੇ। ਫਿਰ ਅਗਲੀ ਲਾਈਨ ਦੇ ਵਿੱਚ ਖੱਬੇ ਪਾਸੇ ਹੀ ਲਿਖਾਂਗੇ ਸਤਿਕਾਰਯੋਗ ਭੈਣ ਜੀ ਜਾਂ ਸ਼੍ਰੀਮਾਨ ਜੀ ਤੇ ਸ਼੍ਰੀਮਤੀ ਵੀ ਲਿਖ ਸਕਦੇ ਹਾਂ। ਫਿਰ ਆਪਾਂ ਪੱਤਰ ਦਾ ਮੱਧ ਭਾਗ ਸ਼ੁਰੂ ਕਰਾਂਗੇ। ਬੇਨਤੀ ਹੈ ਕਿ ਪਿਛਲੇ ਹਫ਼ਤੇ ਮੈਂ ਘਰ ਵਿੱਚ ਬਹੁਤ ਹੀ ਜ਼ਰੂਰੀ ਕੰਮ ਹੋਣ ਕਾਰਨ ਤਿੰਨ ਦਿਨ ਸਕੂਲ ਨਹੀਂ ਆ ਸਕਿਆ ਜਾਂ ਨਹੀਂ ਆ ਸਕੀ। ਦੋ ਦਿਨ ਪਹਿਲਾਂ ਹੀ ਸਾਡੇ ਹਿਸਾਬ ਵਾਲੇ ਅਧਿਆਪਕ ਨੇ ਜਮਾਤ ਦਾ ਇਮਤਿਹਾਨ ਲਿਆ ਸੀ। ਮੈਂ ਜ਼ਰੂਰੀ ਕੰਮ ਕਾਰਨ ਇਮਤਿਹਾਨ ਦੀ ਤਿਆਰੀ ਨਹੀਂ ਕੀਤੀ ਸੀ, ਜਿਸ ਕਾਰਨ ਮੈਂ ਇਸ ਵਿੱਚੋਂ ਫੇਲ ਹੋ ਗਿਆ ਸੀ ਜਾਂ ਫੇਲ ਹੋ ਗਈ ਸੀ। ਅਧਿਆਪਕ ਨੇ ਮੈਨੂੰ ਪੰਜ ਸੌ ਰੁਪਏ ਜੁਰਮਾਨਾ ਕਰ ਦਿੱਤਾ ਹੈ। ਮੇਰੇ ਪਿਤਾ ਜੀ ਦੀ ਆਮਦਨ ਬਹੁਤ ਘੱਟ ਹੈ, ਜਿਸ ਕਾਰਨ ਉਹ ਇਹ ਜੁਰਮਾਨਾ ਨਹੀਂ ਦੇ ਸਕਦੇ। ਕਿਰਪਾ ਕਰਕੇ ਮੇਰਾ ਇਹ ਜੁਰਮਾਨਾ ਮਾਫ਼ ਕੀਤਾ ਜਾਵੇ। ਫਿਰ ਆਪਾਂ ਅਗਲੀ ਲਾਈਨ 'ਚ ਲਿਖਾਂਗੇ ਧੰਨਵਾਦ ਸਹਿਤ, ਉਸ ਤੋਂ ਬਾਅਦ ਡੰਡੀ ਪਾਵਾਂਗੇ। ਫਿਰ ਆਪਾਂ ਹੇਠਾਂ ਸੱਜੇ ਪਾਸੇ ਲਿਖਾਂਗੇ ਆਪ ਜੀ ਦੀ ਆਗਿਆਕਾਰੀ ਜਾਂ ਆਪ ਜੀ ਦਾ ਆਗਿਆਕਾਰ, ਨਾਮ, ਫਿਰ ਆਪਣੀ ਜਮਾਤ, ਰੋਲ ਨੰਬਰ ਤੇ ਮਿਤੀ। ਮਿਤੀ ਹਮੇਸ਼ਾ ਉਸ ਦਿਨ ਦੀ ਪਾਉਣੀ ਹੈ ਜਿਸ ਦਿਨ ਤੁਸੀਂ ਪੱਤਰ ਲਿਖ ਰਹੇ ਹੋਵੋਗੇ।